ਏ 24 ਅਨਾਰ ਤੇ 80 ਔਲੇ ਮੁਕਾ ਦੇਣਗੇ ਤੁਹਾਡੇ ਸਰੀਰ ਦੇ ਬਿਮਾਰੀਆਂ ਵਾਲੇ ਰੋਲੇ ਇੱਕ ਚਮਚਾ ਜਿਹੜਾ ਤੁਹਾਡੇ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੇ ਰੋਲੇ ਖਤਮ ਕਰਦਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ 24 ਅਨਾਰ ਤੇ ਇਹ ਜਿਹੜੇ 80 ਔਲੇ ਨੇ ਉਹਦਾ ਮੁਕਾਬਲਾ ਜਿਹੜਾ ਸੀ ਬਖਤੌਨ ਵਾਲੀ 베ਰੀ ਹੈ ਉਹਦਾ ਇੱਕ ਚਮਚਾ ਕਰ ਚਮਚ ਇਹਦਾ ਇੱਕ ਚਮਚ ਕੀ ਕੀ ਫਾਇਦੇ ਕੀ ਹੋਣ ਵਾਲੇ ਨੇ ਹਾਰਟ ਤੇ ਕੰਮ ਕਰਦਾ ਹੈ ਹਾਜਮੇ ਤੇ ਕੰਮ ਕਰਦਾ ਹੈ ਸ਼ੂਗਰ ਦੀ ਮਾਤਰਾ ਦੇ ਕੰਟਰੋਲ ਕਰਦਾ ਹੈ ਚਮੜੀ ਦੇ ਰੋਗ ਥਾਮ ਨੂੰ ਠੀਕ ਕਰਦਾ ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ ਚਿਹਰੇ ਤੇ ਲੇਡੀ ਦੇ ਆ ਇਥੇ ਕਾਲੇ ਦਾਗ ਧੱਬੇ ਝੁਰੜੀਆਂ ਵਗੈਰਾ ਹੁੰਦੀਆਂ ਨੇ ਉਹ ਸਾਰੀ ਠੀਕ ਹੋ ਰਹੀਆਂ ਭੈਣਾ ਮੇਰਾ ਆ ਕੇ ਥੈਂਕ ਯੂ ਕਰਦੀਆਂ بڑے ਬੰਦਿਆਂ ਨੂੰ ਮਾਨਸਿਕ ਤੌਰ ਤੇ ਰਹਿੰਦਾ ਹਰੇਕ ਹੀ ਬੰਦਾ ਟੈਨਸ਼ਨ 'ਚ ਰਹਿੰਦਾ ਕਿਸੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ ਕੁਝ ਨਹੀਂ ਆਉਂਦਾ ਅਗਦੀ ਸਮੱਸਿਆ ਦਾ ਉਹ ਸਾਰਾ ਤੇ ਇਹ ਵਰਕ ਕਰਦਾ ਹੈ ਕੈਂਸਰ ਵਾਲੇ ਮਰੀਜ਼ ਬੜੇ ਆਏ ਉਹ ਕਹਿੰਦੇ ਸਾਡੇ ਅੰਦਰ ਜਲਣ ਬੜੀ ਹੁੰਦੀ ਸੀ ਇਹ ਤੁਹਾਡੇ ਜੂਸ ਨੇ ਜਿਹੜੇ ਪਲਪ ਹੈ ਸੀ ਬਖਤੌਰਨ ਦਾ ਇਹਨੇ ਤਾਂ ਬਾਈ ਸਾਨੂੰ ਨਜ਼ਾਰਾ ਲਿਆਤਾ ਵਜਨ ਘਟਾਉਣ ਵਿੱਚ ਕੰਮ ਕਰਦਾ ਹੈ ਮੇਰੇ ਕੋਲੇ ਬੜੇ ਪੇਸ਼ੈਂਟ ਆ ਕੇ ਜਿਹੜੇ ਕਹਿੰਦੇ ਸੀ ਗੈਸ ਦੇ ਕੈਪਸੂਲ ਸਵੇਰੇ ਉੱਠਣਸਾਰ ਖਾਣਾ ਪੈਂਦਾ ਬਾਈ ਜੀ ਸਾਡੇ ਕਹਿੰਦੇ ਬੰਦ ਹੋ ਗਏ ਧੰਨਵਾਦ ਤੇਰਾ ਆਹ ਤੇਰੇ ਜੂਸ ਨੇ ਸਾਨੂੰ ਤਾਰ ਕੇ ਰੱਖਤਾ ਇੱਕ ਚਮਚਾ ਸਿਰਫ ਇੱਕ ਚਮਚਾ ਪ੍ਰੋਬਲਮ ਸੀ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ ਆਤੋਂ 8-9 ਸਾਲ ਪਹਿਲਾਂ ਮਤਲਬ ਕਿ ਸਟਾਰਟ ਹੋਈ ਸੀਗੀ ਹਰਨੀ ਦੀ ਪ੍ਰੋਬਲਮ ਜਿਹੜਾ ਕਿ ਸਾਨੂੰ ਜਗਾ ਜਗਾ ਪਰ ਟਰੀਟਮੈਂਟ ਵੀ ਕਰਾਉਂਦੇ ਰਹੇ ਆ ਮਤਲਬ ਕਿ ਆ ਲਾਲੋ ਸਾਰੀ ਜਗ੍ਹਾ ਘੁੰਮ ਲੈ ਪੀ ਜਾਈ ਤੇ ਲੇਕਿਨ ਜਿਹੜਾ ਹਸਪੀਟਲ ਛੱਡਿਆ ਨਹੀਂ ਤੋਂ ਉਹਦਾ ਕੋਈ ਟਰੀਟਮੈਂਟ ਨਹੀਂ ਸਾਡੇ ਹਰਨੀ ਦਾ ਇਲਾਜ ਆਪਰੇਸ਼ਨ ਹੀ ਹੈਗਾ ਤਾਂ ਮੈਂ ਜਿਵੇਂ ਆ ਸੀਵਕ ਤੋਂ ਲਿਆ ਜੀ ਤੇ ਮੈਂ ਉਹਨੂੰ ਦਿਨਾਂ ਸ਼ੁਰੂ ਕੀਤਾ ਵਿਧੇ ਅਮਰ ਕੀ ਹਫਤਾ 10 ਦਿਨ ਹੋਇਆ ਆਜ ਦੀ ਡੇਟ ਜੋ ਕਹਿੰਦੇ ਕਿ ਮੈਨੂੰ ਪਤਾ ਨਹੀਂ ਮੈਨੂੰ ਹਰਨੀਆ ਹੈਵੀ ਹੈ ਇਹ ਨਹੀਂ ਹੈ ਮਨ ਕੀ ਪੇਨ ਬਿਲਕੁਲ ਹੀ ਬੰਦ ਹੋ ਗਿਆ ਤੇ ਜਿਹੜਾ ਪਿਸ਼ਾਬ ਵਾਲਾ ਮਾਮਲਾ ਹੋ ਜਾਂਦਾ ਹੈ ਹਰ ਬਿਲਕੁਲ ਠੀਕ ਹੈ ਹੁਣ ਨੋਰਮਲ ਇਹ ਕੁਦਰਤ ਵਾਲਾ ਅਮ੍ਰਿਤ ਹੀ ਹੈ ਜਿਹਨੂੰ ਆਪਾਂ ਪਹਿਲਾਂ ਵੀ ਕਹਿ ਚੁੱਕੇ ਅਮ੍ਰਿਤ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਐਵੇਂ ਹੀ ਨਹੀਂ ਉਹਦਾ ਪ੍ਰਚਾਰ ਕਰਦੇ ਉਹ ਸੀ ਬਖਤੌਨ ਸੀ ਬਖਤੌਨ ਦੀ ਗੱਲ ਕਰਦੇ ਆ ਵਿਦੇਸ਼ ਔਰ ਵਿਦੇਸ਼ ਕੇ ਕਈ ਆਧੁਨਿਕ ਰਿਸਰਚ ਸੰਸਥਾਨੋ ਨੇ ਇਸ ਸੀ ਬਖਤੌਨ ਕੋ ਬਹੁਤ ਹੀ ਮੁੱਲਵਾਨ ਮਾਨਾ ਹੈ ਬਲੱਡ ਪ੍ਰੈਸ਼ਰ ਕੀ ਸਮੱਸਿਆ ਹੋ ਬੁਖਾਰ ਹੋ ਟਿਊਮਰ ਹੋ ਸਟੋਨ ਹੋ ਅਲਸਰ ਹੋ ਜਾਂ ਫਿਰ ਸਰਦੀ ਖਾਂਸੀ ਹੋ ਸੀਬਕ ਥੋਣ ਸੇ ਬਣੀ ਅਨੇਕ ਤਰ੍ਹਾਂ ਦੀਆਂ ਦਵਾਈਆਂ ਇਨਮੇ ਲਾਭ ਦੇਦੀਆਂ ਸਕੇ ਨੇਦਰ ਪ੍ਰੂਕੀ ਸਾਹਿਬ ਤੁਹਾਨੂੰ ਵੀ ਬੋਤਲ ਦਿੱਤੀ ਸੀਗੀ ਠੀਕ ਹੈ ਤੁਹਾਨੂੰ ਵੀ ਪਤਾ ਹੈਗਾ ਤੁਸੀਂ ਆਪ ਹੀ ਦੱਸ ਦਿਓ ਵੀ ਕਿੱਦਾਂ ਤੁਹਾਨੂੰ ਰਿਜ਼ਲਟ ਮਿਲਿਆ ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਸਾਡੇ ਗਰਮੀ ਭਰਗੀ ਪੇਟ ਚ ਸਾਨੂੰ ਜਿਹੜੀ ਬਲੂਟਿੰਗ ਹੁੰਦੀ ਹੈ ਉਲਟੀ ਆਉਣ ਵਾਲਾ ਮਨ ਹਰ ਵੇਲੇ ਹੁੰਦਾ ਹੈ ਤੇ ਉਹਨਾਂ ਤੇ ਕੰਮ ਕਰੇਗਾ ਬਿਲਕੁਲ ਬਿਲਕੁਲ ਜੀ ਇੱਕ ਚਮਚ ਤੁਸੀਂ ਨਾ ਇਦਾਂ ਲੈਣਾ ਐ ਇੱਕ ਚਮਚ ਠੀਕ ਹੈ ਬੱਸ ਇਹਦਾ ਇੱਕ ਚਮਚ ਆਕੇ ਸਿਪ ਸਿਪ ਕਰਕੇ ਪੀਣਾ ਠੀਕ ਹੈ ਜੇ ਤੁਸੀਂ ਆਪ ਕਹੋਗੇ ਵੀ ਯਾਰ ਬਾਈ ਗੱਲ ਹੀ ਕੁਝ ਹੋਰ ਬਣ ਮਾਸ ਸਪੈਸ਼ਲੀ ਸੋਜਨ ਉਹਨੂੰ ਖਤਮ ਕਰਦਾ ਹੈ ਫੈਟੀ ਲੀਵਰ ਤੇ ਕੰਮ ਕਰਦਾ ਹੈ ਰਿਪੋਰਟਾਂ ਬਦਲ ਦੇਗਾ ਫੈਟੀ ਲੀਵਰ ਵਾਲੀਆਂ ਸ਼ੂਗਰ ਵਾਲੀਆਂ ਕਿਹੜੇ ਕਿਹੜੇ ਰਿਪੋਰਟਾਂ ਬਦਲਦਾ ਸਾਰੇ ਸਰੀਰ ਦੀਆਂ ਰਿਪੋਰਟਾਂ ਬਦਲ ਦੇਗਾ ਜੀ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਏ 24 ਅਨਾਰ ਇਹ ਇਹ ਜਿਹੜੀਆਂ ਤਸਵੀਰਾਂ ਸੀ ਤੁਹਾਨੂੰ ਦਿਖਾ ਰਹੇ ਆ 80 ਔਲੇ ਮਕਾ ਦੇਣਗੇ ਤੁਹਾਡੇ ਸਰੀਰ ਦੇ ਬਿਮਾਰੀਆਂ ਵਾਲੇ ਰੋਲੇ ਕਿਵੇਂ ਮਕਾਉਣਗੇ ਕਿਸ ਤਰੀਕੇ ਨਾਲ ਮਕਾਉਣਗੇ ਸਾਡੇ ਨਾਲ ਨੇ ਇਸ ਵੇਲੇ ਸੁਖ ਆਯੁਰਵੇਦਾ ਦੇ ਐਮ ਡੀ ਰਾਜਵਿੰਦਰ ਸਿੰਘ ਗਿੱਲ ਸਾਹਿਬ ਉਹਨਾਂ ਕੋਲੋਂ ਸਮਝਾਂਗੇ ਕਿ ਇਹ 24 ਅਨਾਰ ਤੇ 80 ਔਲੇ ਕਿਵੇਂ ਮਕਾ ਦਿੰਦੇ ਨੇ ਬਿਮਾਰੀਆਂ ਵਾਲੇ ਰੋਲੇ ਸਰੀਰ ਚੋਂ ਅ ਰਾਜਵਿੰਦਰ ਜੀ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਤੁਹਾਡਾ ਹੀ ਬਹੁਤ ਬਹੁਤ ਸ਼ੁਕਰੀਆ ਸਕਰਾਨਾ ਸਤਿ ਸ਼ਕਾਲ ਵੀ ਜੀ ਧੰਨਵਾਦ ਤੁਹਾਡਾ ਤੁਸੀਂ ਜਿਹੜੇ ਸਾਡੇ ਅੱਜ ਦਰਸ਼ਕ ਦੱਤੇ ਆ ਦਰਸਾਂ ਜੀ ਅੱਛਾ ਇਹ ਕਿਹੜੇ 24 ਅਨਾਰ ਤੇ 80 ਔਲਿਆਂ ਵਾਲਾ ਤੁਸੀਂ ਨੁਸਕਾ ਫਾਰਮੂਲਾ ਅੱਜ ਦੇਣ ਜਾ ਰਹੇ ਹੋ ਹਾਂ ਇਹ ਉਹੀ ਹੈ ਜਿਹੜਾ ਆਪਾਂ ਪਿਛਲੀ ਵੀਡੀਓ ਚ ਵੀ ਦੱਸਿਆ ਸੀ ਵੀ ਅ ਖੀਬਖਤਾਰ ਖੀਬਖਤਾਰ ਨੇ ਜਿਹੜੀ ਲਦਾਖ ਦੀ ਵੇਰੀ ਹੈ ਉਹਦਾ ਫਾਲਾ ਹੈ ਇਹ ਫਾਲ ਨੂੰ ਕ੍ਰੈਸ਼ ਕਰਕੇ ਆਪਾਂ ਇਹ ਇਹਦਾ ਉਹ ਕੱਢਦੇ ਆ ਅਰਕ ਪਲਪ ਪਲਪ ਕੱਢਦੇ ਆ ਉਹ ਬਣਾ ਕੇ ਬਗੈਰ ਪਾਣੀ ਬਗੈਰ ਸ਼ੂਗਰ ਤੋਂ ਇਹ 100% ਪਲਪ ਹੈ ਜਿਹੜਾ ਸਰੀਰ ਦੀ ਕੋਈ ਰੋਗ ਰਹਿਣੀ ਨਹੀਂ ਦਿੰਦਾ ਨਹੀਂ ਫਿਰ ਇਹ ਜਿਹੜਾ 24 ਨਾਰ ਤੁਸੀਂ ਰੱਖੇ ਨੇ ਔਲੇ ਰੱਖੇ ਨੇ ਇਹ ਇਹ ਤੁਸੀਂ ਖਾਣੇ ਨਹੀਂ ਨੁਸਕਾ ਕੀ ਬਣਾਉਣਾ ਨੁਸਖਾ ਇਹ ਬਣਾਉਣਾ ਹੈ ਨਾਤਾ ਫਰੂਕੀ ਸਾਹਿਬ ਆਏ ਜਿਹੜੇ 24 ਨਾਰ ਰੱਖਿਆ ਹੈ ਠੀਕ ਹੈ ਇਹ ਕੋਈ 24 ਨਾਰ ਖਾਂਦਾ ਠੀਕ ਹੈ ਕੋਈ ਵੀ ਨਹੀਂ ਖਾਂਦਾ ਠੀਕ ਹੈ ਠੀਕ ਹੈ ਇੱਕ ਨਾਰ ਵੱਧ ਤੋਂ ਵੱਧ ਖਾਏਗਾ ਦੋ ਖਾਏਗਾ ਤੇ 80 ਔਲੇ ਠੀਕ 80 ਔਲੇ ਵੀ ਕੋਈ ਨਹੀਂ ਖਾਏਗਾ ਇੱਕ ਔਲਾ ਖਾ ਕੇ ਕਹਿਣਾ ਦੰਦ ਖੱਟੇ ਹੋ ਗਏ ਠੀਕ ਹੈ ਠੀਕ ਹੈ ਜਿਹੜਾ ਅਸੀਂ ਇਹ ਕੱਢਿਆ ਸੀ ਬਖਤੌਰ ਦਾ ਜਿਹੜਾ ਜੂਸ ਅਰਕ ਪਲਪ ਹੈ ਇਹ ਸਾਰ ਇਹਦੇ 24 ਨਾਰਾਂ ਦੇ ਜੂਸ ਦਾ ਇੱਕ ਚਮਚ ਅੱਛਾ ਇੱਕ ਚਮਚ ਜਿਹੜਾ ਤੁਹਾਡੇ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੇ ਰੋਲੇ ਖਤਮ ਕਰ ਦੂਗਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਇਹ 24 ਅਨਾਰ ਤੇ ਇਹ ਜਿਹੜੇ 80 ਔਲੇ ਨੇ ਉਹਦਾ ਮੁਕਾਬਲਾ ਜਿਹੜਾ ਸੀ ਬਖਤੌਣ ਵਾਲੀ 베ਰੀ ਹੈ ਉਹਦਾ ਇੱਕ ਚਮਚਾ ਕਰ ਚਮਚ ਇਹਦਾ ਇੱਕ ਚਮਚ ਇਹਦਾ ਇੱਕ ਚਮਚ ਜਿਹੜਾ ਸਾਰੇ ਸਰੀਰ ਦੇ ਰੋਲੇ ਖਤਮ ਕਰ ਦੇਗਾ। ਕੀ ਪਤਾ ਕੀ ਕੀ ਫਾਇਦੇ ਕੀ ਹੋਣ ਵਾਲੇ ਨੇ? ਇਹਦੇ ਫਾਇਦੇ ਬੜੇ ਆ ਜੀ ਤੁਹਾਨੂੰ ਮੈਂ ਪਹਿਲੇ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਹਾਰਟ ਤੇ ਕੰਮ ਕਰਦਾ ਹੈ, ਹਾਜਮੇ ਤੇ ਕੰਮ ਕਰਦਾ ਹੈ, ਸ਼ੂਗਰ ਦੀ ਮਾਤਰਾ ਦੇ ਕੰਟਰੋਲ ਕਰਦਾ ਹੈ, ਚਮੜੀ ਦੇ ਰੋਗ-ਥਾਮ ਨੂੰ ਠੀਕ ਕਰਦਾ, ਅੱਖਾਂ ਦੀ ਰੋਸ਼ਨੀ ਵਧਾਉਂਦਾ। ਅੱਛਾ ਠੀਕ ਹੈ ਜੀ ਅੱਖਾਂ ਦੀ ਰੋਸ਼ਨੀ ਵਧਾਉਂਦਾ। ਮੇਰੇ ਕੋਲ ਇਹ ਜੇ ਪੇਸ਼ੈਂਟ ਆ ਗਏ ਜਿਨ੍ਹਾਂ ਨੇ ਆ ਕੇ ਬਾਈ ਜੀ ਥੈਂਕ ਯੂ ਤੇਰਾ। ਤੂੰ ਦਿੱਤਾ ਕੀ ਨਜ਼ਾਰਾ ਆ ਗਿਆ ਯਾਰ ਸਾਡੇ ਤਾਂ ਅੱਖਾਂ ਦੇ ਨੰਬਰ ਚੇਂਜ ਹੋ ਗਏ ਜਿਹੜੇ ਚਸ਼ਮੇ ਦੇ ਠੀਕ ਹੈ ਠੀਕ ਹੈ ਚਮੜੀ ਦੇ ਸਕਿਨ ਦੇ ਸਕਿਨ ਦੇ ਦਾ ਫਰੂਕੀ ਸਾਹਿਬ ਤੁਹਾਨੂੰ ਵੀ ਬੋਤਲ ਦਿੱਤੀ ਸੀਗੀ ਠੀਕ ਹੈ ਤੁਹਾਨੂੰ ਵੀ ਪਤਾ ਹੈਗਾ ਤੁਸੀਂ ਆਪ ਹੀ ਦੱਸ ਦਿਓ ਵੀ ਕਿੱਦਾਂ ਤੁਹਾਨੂੰ ਰਿਜ਼ਲਟ ਮਿਲਿਆ ਚਿਹਰੇ ਤੇ ਲੇਡੀ ਦੇ ਆ ਇਥੇ ਕਾਲੇ ਦਾਗ ਧੱਬੇ ਝੁਰੜੀਆਂ ਵਗੈਰਾ ਹੁੰਦੀਆਂ ਨੇ ਉਹ ਸਾਰੀਆਂ ਠੀਕ ਹੋ ਰਹੀਆਂ ਭੈਣਾ ਮੇਰਾ ਆ ਕੇ ਥੈਂਕ ਯੂ ਕਰਦੀਆਂ ਮਾਨਸਿਕ ਤਣਾਅ ਠੀਕ ਹੈ ਮਾਨਸਿਕ ਤਣਾਅ ਤੇ ਬੜੇ ਬੰਦਿਆਂ ਨੂੰ ਮਾਨਸਿਕ ਤਣਾਅ ਰਹਿੰਦਾ ਹਰੇਕ ਹੀ ਬੰਦਾ ਟੈਨਸ਼ਨ 'ਚ ਰਹਿੰਦਾ ਕਿਸੇ ਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ ਕੁਝ ਨਹੀਂ ਆਉਂ ਉਹ ਸਾਰਾ ਤੇ ਇਹ ਵਰਕ ਕਰਦਾ ਹੈ ਠੀਕ ਹੈ ਤੇ ਕੈਂਸਰ ਦੇ ਸੈੱਲਾਂ ਠੀਕ ਹੈ ਕੈਂਸਰ ਵਾਲੇ ਮਰੀਜ਼ ਬੋੜਿਆ ਉਹ ਕਹਿੰਦੇ ਸਾਡੇ ਅੰਦਰ ਜਲਣ ਬੜੀ ਹੁੰਦੀ ਸੀ ਇਹ ਤੁਹਾਡੇ ਜੂਸ ਨੇ ਜਿਹੜੇ ਪਲਪ ਹੈ ਸੀ ਬਖਤੌਰਨ ਦਾ ਇਹਨੇ ਤਾਂ ਬਾਈ ਸਾਨੂੰ ਨਜ਼ਾਰਾ ਲਿਆਤਾ ਸਾਡਾ ਮਰੀਜ਼ ਉਹਦੇ ਦਾ ਸੌਕਾ ਹੋ ਗਿਆ ਠੀਕ ਹੈ ਬਾਕੀ ਤਾਂ ਕੁਦਰਤ ਨੇ ਕਰਨਾ ਹੈ ਪਰ ਇਹਦਾ ਰਿਜ਼ਲਟ ਸਾਨੂੰ ਬਹੁਤ ਵਧੀਆ ਹਾਰਮੋਨਸ ਬੈਲੈਂਸ ਕਰਦਾ ਹੈ ਠੀਕ ਹੈ ਵਜ਼ਨ ਘਟਾਉਣ ਵਿੱਚ ਕੰਮ ਕਰਦਾ ਹੈ ਵਜ਼ਨ ਘਟਾਉਣ ਵਿੱਚ ਕੰਮ ਕਰਦਾ ਹੈ ਐਂਟੀ ਬੈਕਟੀਰੀਆ ਐਂਟੀ ਫੰਗਲ ਦੇ ਗੁਣ ਇਹਦੇ ਚ ਠੀਕ ਹੈ ਗੈਸ ਐਸਿਡਿਟੀ ਤਜਾਬ ਇਹਨੂੰ ਖਤਮ ਕਰਦਾ ਮੇਰੇ ਕੋਲੇ ਬੜੇ ਪੇਸ਼ੈਂਟ ਆ ਕੇ ਜਿਹੜੇ ਕਹਿੰਦੇ ਸੀ ਗੈਸ ਦੇ ਕੈਪਸੂਲ ਸਵੇਰੇ ਉੱਠਣਸਾਰ ਖਾਣਾ ਪੈਂਦਾ ਬਾਈ ਜੀ ਸਾਡੇ ਕਹਿੰਦੇ ਬੰਦ ਹੋ ਗਏ ਧੰਨਵਾਦ ਤੇਰਾ ਆਹ ਤੇਰੇ ਜੂਸ ਨੇ ਸਾਨੂੰ ਤਾਰ ਕੇ ਰੱਖਤਾ ਇੱਕ ਚਮਚਾ ਸਿਰਫ ਇੱਕ ਚਮਚਾ ਸਵੇਰੇ ਆ ਇੱਕ ਚਮਚਾ ਲੈਣਾ ਇੱਕ ਗਲਾਸ ਆ ਪਾਣੀ ਦਾ ਅੱਛਾ ਠੀਕ ਹੈ ਐਦਾਂ ਤੁਸੀਂ ਰੰਗ ਵੀ ਬੜਾ ਪਿਆਰਾ ਹੈ ਜੀ ਇਹਦਾ ਇੱਕ ਚਮਚ ਤੁਸੀਂ ਨਾ ਐਦਾਂ ਲੈਣਾ ਐ ਇੱਕ ਜੰਮਸ ਠੀਕ ਹੈ ਬੱਸ ਇਹਦਾ ਇੱਕ ਚਮਚ ਪਾ ਕੇ ਸਿਪ ਸਿਪ ਕਰਕੇ ਪੀਣਾ ਠੀਕ ਹੈ ਇਹ ਤੁਸੀਂ ਆਪ ਕਹੋਗੇ ਵੀ ਯਾਰ ਬਾਈ ਗੱਲ ਹੀ ਕੁਝ ਹੋਰ ਬਣ ਗਈ ਹੋਰ ਕਿਹੜੀ ਕਿਹੜੀ ਚੀਜ਼ਾਂ 'ਚ ਫਾਇਦਾ ਇਹ ਹੋ ਸਕਦਾ ਜਿਹੜਾ ਤੁਹਾਡੇ ਕੋਲੇ ਹਾਂ ਗੈਸ ਐਸਿਡਿਟੀ ਮਤਲਬ ਮਾਸਪੇਸ਼ੀ ਦੀ ਸੂਜਨ ਉਹਨੂੰ ਖਤਮ ਕਰਦਾ ਹੈ ਫੈਟੀ ਲੀਵਰ ਤੇ ਕੰਮ ਕਰਦਾ ਹੈ ਫੈਟੀ ਲੀਵਰ ਤੇ ਦਾ ਇੰਨਾ ਰਿਜ਼ਲਟ ਜ਼ਬਰਦਸਤ ਹੈ ਬੇਸਮਾਰ ਮੈਂ ਕਹਿੰਦਾ ਫੈਟੀ ਲੀਵਰ ਹਰੇਕ ਦਾ ਹਾਂਜੀ ਤੁਸੀਂ ਆ ਕੇ ਚਲ ਜਿਓ ਆਲਟਰ ਸਾਊਂਡ ਕਰਨ ਵਾਲਿਆਂ ਤੋਂ ਉਹਦੇ ਵਿੱਚ ਜੇ 50 ਬੰਦਿਆਂ ਤੋਂ 40 ਦਾ ਫੈਟੀ ਲੀਵਰ ਹੋਊਗਾ ਇਹ ਤਾਂ ਇਹ ਹੁੰਦਾ ਜੀ ਪਥਰੀ ਚੈੱਕ ਕਰਨ ਜਾਂਦਾ ਹੈ ਤੇ ਫੈਟੀ ਲੀਵਰ ਦਾ ਫੈਟੀ ਲੀਵਰ ਗਿਫਟ ਜਿ ਮਿਲ ਜਾਂਦਾ ਉਹ ਪਹਿਲਾਂ ਕਹਿੰਦਾ ਫੈਟੀ ਲੀਵਰ ਹੈ ਹਾਂ ਉਹ ਕਹਿੰਦਾ ਫੈਟੀ ਲੀਵਰ ਹੈ ਗਠੀਆ ਜੋੜਾਂ ਦਰਦਾਂ ਦਾ ਸਰੀਰ ਦੀ ਨਹੀਂ ਤਾਕਤ ਵਧਾਉਂਦਾ ਹੈ ਅੱਖਾਂ ਦੀ ਰੋਸ਼ਨੀ ਤੇ ਜਿਹੜਾ ਦਾਗ ਧੱਬੇ ਚੁਰੜੀਆਂ ਲੇਡੀ ਜੀ ਦੀ ਬੜੀ ਸਮੱਸਿਆ ਉਹਨੂੰ ਠੀਕ ਕਰਦਾ ਹੈ ਪੇਟ ਦੀ ਸਮੱਸਿਆ ਕੋਈ ਵੀ ਹੋਵੇ ਹਰਨੀਆਂ ਵਾਲੇ ਪੇਸ਼ੈਂਟਾਂ ਦੇ ਹਰਨੀਆਂ ਤੇ ਠੀਕ ਕਰਾਉਂਦਾ ਤੇ ਆ ਪੇਸ਼ੈਂਟਾਂ ਹਰਨੀਆਂ ਦੇ ਜਿਨ੍ਹਾਂ ਦੇ ਪੇਸ਼ੈਂਟ ਨੂੰ ਆਰਾਮ ਮਿਲਿਆ ਪੁੱਛੋ ਇਹਨਾਂ ਨੂੰ ਤੁਹਾਨੂੰ ਆਪੇ ਦੱਸਣਗੇ ਸੰਜੇ ਜੀ ਹਾਂਜੀ ਉਹ ਇਹਨਾਂ ਕੋਲ ਵੀ ਅਸੀਂ ਗੱਲਬਾਤ ਕਰ ਲੈਨੇ ਆ ਸੰਜੇ ਹੋਰਾਂ ਨਾਲ ਵੀ ਸੰਜੇ ਹੋਣਾ ਵੀ ਇੱਥੇ ਜਿਹੜਾ ਨੁਸਖਾ ਫਾਰਮੂਲਾ ਸੀ ਬਖਤੌਨ ਦਾ ਕਾਫੀ ਲੋਕਾਂ ਨੂੰ ਦਿੱਤਾ ਹੈ ਔਰ ਇਹਨਾਂ ਨੇ ਆਪਣੇ ਘਰਦਿਆਂ ਦੇ ਉੱਤੇ ਵੀ ਅਜ਼ਮਾਇਆ ਹੈਗਾ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਾਂਗੇ ਕਿ ਕੀ ਫਰਕ ਔਰ ਕਿੰਨਾ ਕੁ ਫਾਇਦਾ ਜਿਹੜਾ ਸੀ ਬਖਤੌਨ ਦਾ ਇਹਨਾਂ ਨੂੰ ਹੋਇਆ ਸੰਜੇ ਜੀ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਗੱਲ ਕਰਨੀ ਆਪਾਂ ਇੱਥੇ ਜਿਹੜੀ ਗੱਲ ਕਰਾਂਗੇ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਤੁਸੀਂ ਮੈਨੂੰ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ ਕੀ ਪ੍ਰੋਬਲਮ ਸੀ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ ਆਤੋਂ 8-9 ਸਾਲ ਪਹਿਲਾਂ ਮਤਲਬ ਕਿ ਸਟਾਰਟ ਹੋਈ ਸੀਗੀ ਹਰਨੇ ਦੀ ਪ੍ਰੋਬਲਮ ਜਿਹੜਾ ਕਿ ਸਾਨੂੰ ਜਗਾ ਜਗਾ ਪਰ ਟ੍ਰੀਟਮੈਂਟ ਵੀ ਕਰਾਉਂਦੇ ਰਹੇ ਆ ਮਤਲਬ ਕਿ ਆ ਲਾਲੋ ਸਾਰੀ ਜਗ੍ਹਾ ਘੁੰਮ ਲੇ ਪੀ ਜਾਈ ਦੇ ਲੇਕਿਨ ਜਿਹੜਾ ਹਸਪੀਟਲ ਛੱਡਿਆ ਨਹੀਂ ਉਹ ਆਪਣੀ ਵੀਰ ਤੇ ਜਿਆਦਾ ਪ੍ਰੋਬਲਮ ਆ ਗਈ ਤਾਂ ਮੈਂ ਇਥੇ ਇੰਡਸਟਰੀ ਲੈ ਕੇ ਉਹਨਾਂ ਐਡਮਿਟ ਕੀਤਾ ਉਹਨਾਂ ਨੇ ਰეკਮੈਂਡੇਸ਼ਨ ਦਿੱਤੀ ਕਿ ਆਪਰੇਸ਼ਨ ਕਰਨਾ ਪੈਣਾ ਜੀ ਉਹ ਹਾਂਜੀ ਹਰਨੀਆਂ ਦੀ ਠੀਕ ਹੈ ਤਾਂ ਉਹਦਾ ਕੋਈ ਟਰੀਟਮੈਂਟ ਨਹੀਂ ਸਾਡੇ ਹਰਨੀਆਂ ਦਾ ਇਲਾਜ ਆਪਰੇਸ਼ਨ ਹੀ ਹੈਗਾ ਤਾਂ ਮੈਂ ਜਿਵੇਂ ਆ ਸੀਵਕਤੋਂ ਲਿਆ ਜੀ ਸੀਵਕਤੋਂ ਆਪਾਂ ਜਨਰਲਲੀ ਵੈਸੇ ਯੂਜ਼ ਕਰਦੇ ਆ ਕਿਉਂਕਿ ਇਹਦਾ ਸਾਨੂੰ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਆ ਫੈਟੀ ਲੀਵਰ ਤੇ ਤੇ ਮੈਂ ਉਹਨੂੰ ਜਦੋਂ ਸ਼ੁਰੂ ਕੀਤਾ ਵਿਦ ਅਮਲ ਕੀ ਹਫ਼ਤਾ 10 ਦਿਨ ਹੀ ਹੋਇਆ ਆਜ ਦੀ ਡੇਟ ਜੋ ਕਹਿੰਦੇ ਕਿ ਮੈਨੂੰ ਪਤਾ ਨਹੀਂ ਮੈਨੂੰ ਹਰਨੀਆਂ ਹੈਵੀ ਗਈ ਹੈ ਇਹ ਨਹੀਂ ਹੈ ਮਰ ਕੇ ਪੇਨ ਬਿਲਕੁਲ ਹੀ आधी डेढ़ ਦੇ ਵਿੱਚ ਉਹ ਖੁਦ ਆਪਣੇ ਮੂੰਹੋਂ ਕਹਿੰਦੇ ਆ ਤੇ ਜਿਹੜਾ ਪਿਸ਼ਾਬ ਵਾਲਾ ਮਾਮਲਾ ਹੋ ਜਾਂਦਾ ਹੈ ਹਰਨੀ ਕੁਝ ਠੀਕ ਹੈ ਹੁਣ ਨੋਰਮਲ ਬਲਕਿ ਕੋਈ ਐਹੋ ਜੀ ਪ੍ਰੋਬਲਮ ਹੈ ਨਹੀਂ ਉਹ ਕਹਿੰਦੇ ਮੈਨੂੰ ਅੱਜ ਮਹਿਸੂਸ ਮੈਨੂੰ ਇਹ ਨਹੀਂ ਪਤਾ ਜੀ ਕਿ ਸੀਬ ਤੋਂ ਇੰਨੇ ਵੱਡੇ ਗੁਣ ਹੈਗੇ ਆ ਆਪਾਂ ਸਰਚ ਕੀਤਾ ਵੀ ਜੀ ਮਸਕਿਨ ਤੇ ਕੰਮ ਕਰਦਾ ਹੈ ਡਾਈਜੈਸਟ ਸਿਸਟਮ ਤੇ ਕੰਮ ਕਰਦਾ ਹੈ ਬਲੈਮਿਸ਼ਸ ਤੇ ਕੰਮ ਕਰਦਾ ਹੈ ਬਟ ਜਿਹੜਾ ਹਰਨੀਆ ਤੇ ਸਾਨੂੰ ਰਿਜ਼ਲਟ ਮਿਲਿਆ ਮੈਂ ਕਹਿੰਦਾ ਅਨਬਲੀਵेबल ਰਿਜ਼ਲਟ ਹੈ ਇਹ ਕੁਦਰਤ ਵਾਲਾ ਅਮ੍ਰਿਤ ਹੀ ਹੈ ਜਿਹਨੂੰ ਆਪਾਂ ਪਹਿਲਾਂ ਵੀ ਕਹ ਚੁੱਕੇ ਅਮ੍ਰਿਤ ਹੈ ਜੀ ਜੀ ਹਾਂਜੀ ਇਹ ਸਕਿਨ ਤੇ ਸਕਿਨ ਤੇ ਜਿੰਮੇ ਸਾਡੇ ਆਪਣੇ ਫਰੂਕੀ ਸਾਹਿਬ ਹੈ ਉਹਨਾਂ ਨੂੰ ਆਪਾਂ ਉਹਨਾਂ ਨੇ ਸ਼ੁਰੂ ਕੀਤਾ ਬਿਨਾ ਉਹ ਕਹਿੰਦਾ ਮੈਨੂੰ ਪਹਿਲਾਂ ਜਿਸ ਤਰ੍ਹਾਂ ਥੋੜੀ ਸਕਿਨ ਡਲ ਜਲੀ ਰਹਿੰਦੀ ਜਦ ਮੈਂ ਸਫਰ ਕਰਦਾ ਸੀ ਆਦੀ ਰੇਲੇ ਵਿੱਚ 글로 ਜਿਸ ਤਰ੍ਹਾਂ ਤੁਸੀਂ ਆਪ ਦੇਖ ਵੀ ਰਹੇ ਹੋ ਕੈਮਰੇ ਤੇ ਕਿ ਉਹਨਾਂ ਦੇ ਕਿਵੇਂ 글로 ਰਹਿੰਦਾ ਹੈ ਬਲਕਿ 24 ਘੰਟੇ ਐਕਟਿਵ ਰਹਿੰਦੇ ਹਨ ਉਹਨਾਂ ਦੇ 글로 ਜਿਹੜੇ ਸਾਡੇ ਹੋਂਦਰ ਐਕਟਿਵ ਰਹਿੰਦੇ 24 ਘੰਟੇ ਕਿਉਂ ਇਹਦੇ ਇਹਦੇ ਗੁਣ ਹੈਗੇ ਨਾ ਮਲਗੀ ਦੇ ਗੁਣ ਜੇ ਆਪਾਂ ਉਹ ਖਿਆਲ ਨਹੀਂ ਕਰਦਾ ਇਹਨੇ ਗੁਣ ਸਾਡੇ ਇਹਦੇ ਵਿੱਚ ਹਾਂਜੀ ਜੀ ਜੀ ਸੰਜੀਤ ਜੀ ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ ਸੋ ਇਹਨਾਂ ਨੇ ਆਪਣਾ ਤਜਰਬਾ ਸਾਂਝਾ ਕੀਤਾ ਇੱਕ ਵਾਰ ਮੁਰ ਤੋਂ ਅਸੀਂ ਰਾਜਵਿੰਦਰ ਜੀ ਹੋਰਾਂ ਨਾਲ ਜੁੜਦੇ ਹਾਂ ਅੱਛਾ ਰਾਜਵਿੰਦਰ ਜੀ ਬਹੁਤ ਲੋਕ ਨੇ ਜਿਹੜੇ ਕਹਿੰਦੇ ਨੇ ਸਾਡੇ ਗਰਮੀ ਭਰ ਗਈ ਪੇਟ 'ਚ ਸਾਨੂੰ ਜਿਹੜੀ ਬਲੂਟਿੰਗ ਹੁੰਦੀ ਹੈ ਉਲਟੀ ਆਉਣ ਵਾਲਾ ਮਨ ਹਰ ਵੇਲੇ ਹੁੰਦਾ ਤੇ ਉਹਨਾਂ ਤੇ ਕੰਮ ਕਰੇਗਾ ਬਿਲਕੁਲ ਬਿਲਕੁਲ ਜੀ ਮੈਂ ਕਹਿੰਦਾ ਕੋਈ ਵੀ ਮੇਰੇ ਭੈਣਾ ਪਿਆਰ ਬੇਨਤੀ ਹੈ ਵੀ ਤੁਸੀਂ ਇੱਕ ਵਾਰ ਇੱਕ ਵਾਰ ਇਹ ਬੋਤਲ ਲੈ ਆ ਕੇ ਯੂਜ਼ ਕਰੋ ਇਹ ਬੋਤਲ 40 ਤੋਂ 50 ਦਿਨ ਚੱਲਦੀ ਹੈ ਠੀਕ ਹੈ ਇੱਕੋ ਚਮਚਾ ਡੇਲੀ ਲੈਣਾ 40 ਤੋਂ 50 ਦਿਨਾਂ ਦੇ ਵਿੱਚ ਇੱਕ ਬੋਤਲ ਦਾ ਰਿਜ਼ਲਟ ਲੈ ਕੇ ਦੇਖ ਲਓ ਵੀ ਤੁਸੀਂ ਆਪ ਜੇ 10 ਬੰਦਿਆਂ ਨੂੰ ਘੱਟੋ ਘੱਟ 10 ਬੰਦਿਆਂ ਨੂੰ ਤੁਸੀਂ ਆਪ ਕਹੋਗੇ ਬਾਈ ਜੀ ਆਹ ਲੈ ਕੇ ਆਓ ਕੀ ਆ ਬਤ ਇਹ ਹੈ ਕੀ ਚੀਜ਼ ਜਿਸਨੂੰ ਇਹ ਤਾਂ ਸਮਝਾ ਦੇ ਇਸ ਨੂੰ ਦੱਸਿਆ ਹੈਗੇ ਵੀ ਜਿਹੜੇ ਲਦਾਖ ਦੇ ਵਿੱਚ ਵੈਰੀ ਪਾਈ ਜਾਂਦੀ ਹੈ ਇਹ ਉਹਦਾ ਪਲਪ ਹੈ ਅੱਛਾ ਇਹ ਉਹਦਾ ਪਲਪ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਐਵੇਂ ਹੀ ਨਹੀਂ ਉਹਦਾ ਪ੍ਰਚਾਰ ਕਰਦੇ ਅੱਛਾ ਠੀਕ ਹੈ ਉਸੀ ਬਖਤੌਨ ਸੀ ਬਖਤੌਰਨ ਦੀ ਗੱਲ ਕਰਦੇ ਆ ਪ੍ਰਧਾਨ ਮੰਤਰੀ ਮੋਦੀ ਪ੍ਰਧਾਨ ਮੰਤਰੀ ਨੰਦਰ ਮੋਦੀ ਸਾਡੇ ਬੜੇ ਸਤਿਕਾਰਯੋਗ ਨੇ ਜਿਹੜੇ ਉਹ ਇਹਦਾ ਪ੍ਰਚਾਰ ਕਰਦੇ ਨਹੀਂ ਥੱਕਦੇ ਮਤਲਬ ਉਹ ਇਸ ਬੇਰੀ ਬਾਬਤ ਲੋਕਾਂ ਨੂੰ ਜਾਗਰੂਕ ਕਰ ਜਾਗਰੂਕ ਕਰ ਰਿਹਾ ਵੀ ਇਹ ਤੋਂ ਬਣੀਆਂ ਹੋਈਆਂ ਦਵਾਈਆਂ ਪਰ ਤੋਂ ਇਹਦਾ ਜਿਹੜਾ ਪਲਪ ਹੈ ਜਿਹੜਾ ਸਾਡਾ ਤਾਂ 100% ਪਲਪ ਹੈ ਮਾਰਕੀਟ ਦੇ ਵਿੱਚ ਮੇਰੇ ਕੋਲੇ ਬਹੁਤ ਬੰਦੇ ਆਉਂਦੇ ਆ ਬਾਈ ਜੀ ਸਸਤਾ ਮੈਂ ਕਹਿੰਦਾ ਬਾਈ ਸਸਤਾ ਹੈਗਾ ਉਹਦੇ ਵਿੱਚ ਕੀ ਹੁੰਦਾ 40% ਪਾਣੀ ਹੁੰਦਾ 20% ਸ਼ੂਗਰ ਹੁੰਦਾ ਸਾਡਾ 100% ਪਲਪ ਹੈ ਨਾ ਇਹਦੇ ਚ ਪਾਣੀ ਆ ਨਾ ਸ਼ੂਗਰ ਹੈ ਇਹ ਸ਼ੂਗਰ ਵਾਲੇ ਪੇਸ਼ੈਂਟ ਦੇ ਇੰਨਾ ਵਧੀਆ ਕੰਮ ਕਰ ਰਿਹਾ ਹੈ ਸ਼ੂਗਰ ਵਾਲੇ ਤੇ ਜੋੜਾਂ ਦੇ ਦਰਦ ਜੋੜਾਂ ਦਰਦਾਂ ਤੇ ਸ਼ੂਗਰ ਮੈਂ ਕਹਿੰਦਾ weight loss ਕਰਦਾ ਹੈ ਲੋਕਾਂ ਦਾ weight ਵੀ loss ਕਰਦਾ ਹੈ ਇਹ ਸ਼ੂਗਰ ਵਾਲੇ ਲੈਵਲ ਦਾ ਮੇਰੇ ਕੋਲ ਡਾਕਟਰਾਂ ਨੇ ਖੁਦ-ਖੁਦ ਡਾਕਟਰਾਂ ਨੇ ਆ ਕੇ ਦੱਸਿਆ ਇੱਕ ਦੋ ਡਾਕਟਰ ਲੈ ਗਏ ਸੀ ਕਹਿੰਦੇ ਬਾਈ ਜੀ ਸਾਡਾ ਨਾ ਜਿਹੜਾ ਸ਼ੂਗਰ ਲੈਵਲ ਘਟਦਾ ਨਹੀਂ ਮੈਂ ਇਹ ਇਹ ਪੀਣਾ ਸ਼ੁਰੂ ਕਰੋ ਉਹ ਮੈਨੂੰ ਕਹਿੰਦੇ ਬਾਈ ਜੀ ਦਿੱਤਾ ਕੀ ਹੈ ਮੈਂ ਕਿਹਾ ਕਿਉਂ ਕਹਿੰਦਾ ਸ਼ੂਗਰ ਲੈਵਲ ਦਿਨੋਂ ਦਿਨ ਦਿਨੋਂ ਡਾਊਨ ਆ ਰਿਹਾ ਮਾ ਕੋਈ ਗੱਲ ਨਹੀਂ ਘਟਦਾ ਨਹੀਂ ਥੋੜਾ ਬੈਲੈਂਸ ਬਣਾ ਕੇ ਰੱਖੇਗਾ ਉਹ ਅੱਜ ਖੁਸ ਨੇ ਇਨੇ ਪੇਸ਼ੈਂਟ ਭੇਜਿਆ ਡਾਕਟਰ ਨੇ ਮੇਰੇ ਕੋਲੇ ਬਾਈ ਜੀ ਆ ਲੈ ਕੇ ਆਓ ਆ ਬਾਈ ਜੀ ਇਹ ਲੈ ਕੇ ਜਾਓ ਹੱਡੇ ਤੋਂ ਰੁਕੀ ਸਾਹਿਬ ਪੂਰਾ ਨਹੀਂ ਹੋ ਰਿਹਾ ਇਹ ਇੰਨਾ ਵਿਗ ਰਿਹਾ ਇਸ ਟਾਈਮ ਹਾਂ ਮੈਂ ਕਹਿੰਦਾ ਸਾਡੀ ਸਾਰੀ ਮੈਡੀਸਨ ਨੂੰ ਮੇਰੇ ਤਾਂ ਸਾਡੇ ਸਾਰੇ ਰਿਜ਼ਲਟ ਬਹੁਤ ਵਧੀਆ ਨੇ ਕਿਹੜੀ ਤੁਸੀਂ ਕਰਦੇ ਹਾਂ ਸਾਡੇ ਕੋਲ ਗੋਡਿਆਂ ਦਾ ਰਿਜ਼ਲਟ ਹੈ ਮਟਾਪੇ ਦਾ ਜਿੰਨਾ ਮਰਜ਼ੀ ਮਟਾਪਾ ਹੋਵੇ ਕੋਈ ਡਾਈਟ ਪਲਾਨ ਕਰਨ ਦੀ ਲੋੜ ਨਹੀਂ 10 ਤੋਂ 12 ਕਿਲੋ weight ਤਾਂ 9 ਮਹੀਨਿਆਂ 'ਚ ਘਟ ਜਾਂਦਾ ਹਾਂ ਸਾਹ ਦੇ ਜਿਹੜਾ ਮੇਰੇ ਕੋਲ ਮੈਡੀਸਨ ਹੈ ਤੇ ਲੈਂਗਸੀ ਕਰਕੇ ਉਹਦਾ ਨੋਆ ਹੈ ਜਿੰਨਾ ਮਰਜੀ ਸਾਹ ਦਮਾ ਖਾਂਸੀ ਅਲਰਜੀ ਕਿਸੇ ਕਿਸਮ ਦੀ ਹੋਵੇ ਠੀਕ ਹੈ ਮੇਰੇ ਕੋਲ ਇਹ ਜਿਹੇ ਪੇਸ਼ੈਂਟ ਆ ਜਿਹੜੇ ਨੇ ਇਹ ਯੂਜ਼ ਕਰੀ ਉਹ ਕਹਿੰਦੇ ਭਾਈ ਜੀ ਇੰਨੇ ਇੰਨੀ ਸਾਡੇ ਅੰਦਰੋਂ ਬਲਗਮ ਨਿਕਲੀ ਐ ਸਾਡਾ ਸਾਰਾ ਅੰਦਰੋਂ ਸਾਫ਼ ਹੋ ਗਿਆ ਭਾਈ ਜੀ ਧੰਨਵਾਦ ਤੇਰਾ ਕਹਿੰਦੇ ਮੈਂ ਤਾਂ ਹੁਣ ਤੁਹਾਨੂੰ ਕਿਸੇ ਦਿਨ ਉਹਨਾਂ ਨੂੰ ਆਨ ਕੈਮਰੇ ਤੇ ਲੈ ਕੇ ਆਉਂਗਾ ਮੈਂ ਤੁਹਾਨੂੰ ਉਹ ਪੇਸ਼ੈਂਟ ਦਿਖਾਵਾਂਗਾ ਜਿਨ੍ਹਾਂ ਦੇ ਫਾਇਦੇ ਹੋਏ ਆ ਜੀ ਜੀ अच्छा ते फिर जी ए ਤੁਹਾਡੇ ਕੋਲੋਂ ਸੀ ਬਖਤੌਨ ਵਾਲਾ ਜਿਹੜਾ ਨੁਸਖਾ ਹੈਗਾ ਫਾਰਮੂਲਾ ਹੈਗਾ ਲੈਣਾ ਹੋਵੇ ਤਾਂ ਕੀ ਢੰਗ ਕੀ ਹੈ ਜੀ ਢੰਗ ਕੀ ਹੈ ਸਾਡਾ ਜਿਹੜੇ ਤੁਹਾਡੇ ਸਕਰੀਨ ਤੇ ਨੰਬਰ ਚੱਲ ਰਹੇ ਆ ਉਹਨਾਂ ਦੇ ਕਾਲ ਕਰੋ ਕਾਲ ਕਰੋ ਆਪਾਂ WhatsApp ਤੇ ਐਡਰੈਸ ਭੇਜੋ ਅਸੀਂ ਤੁਹਾਨੂੰ ਆਨਲਾਈਨ ਪੇਮੈਂਟ ਕਰਾ ਕਰਦੇ ਹੋ ਅਸੀਂ ਤੁਹਾਡੇ ਘਰੇ ਕੋਰੀਅਰ ਸਪੀਡ ਪੋਸਟ ਵਗੈਰਾ ਕਰਾ ਦੇ ਸਾਡਾ ਦਿਸਾਂਬ ਦਿਸਾਂ ਜਾਂਦਾ ਜੀ ਰਿਪੋਰਟਾਂ ਬਦਲ ਦੇਗਾ ਫੈਟੀ ਲਿਵਰ ਵਾਲੀਆਂ 슈ਗਰ ਵਾਲੀਆਂ ਕਿਹੜੇ ਕਿਹੜੇ ਰਿਪੋਰਟਾਂ ਬਦਲ ਚੱਲਦਾ ਸਾਰੇ ਸਰੀਰ ਦੀਆਂ ਰਿਪੋਰਟਾਂ ਬਦਲ ਦੇਗਾ ਜੀ ਪੂਰੀ ਬਾਡੀ ਟੈਸਟ ਕਰਾ ਲਓ ਪੂਰੀ ਬੋਡੀ ਟੈਸਟ ਕਰਾਉਣ ਤੋਂ ਬਾਅਦ ਇਹਨੂੰ ਵਰਤੋ 50 ਦਿਨਾਂ ਬਾਅਦ ਦੁਬਾਰਾ ਉਸ ਡਾਕਟਰ ਹੋਰ ਰਿਪੋਰਟਾ ਲੈਬ 'ਚ ਲੈ ਗਿਆ ਚੱਲ ਜਿਓ ਠੀਕ ਹੈ ਦਵਾਈ ਇਹ ਰਿਪੋਰਟਾ ਚੈੱਕ ਕਰ ਤੁਹਾਨੂੰ ਸਾਰੀਆਂ ਚੇਂਜ ਮਿਲਣਗੀਆਂ ਕੀ ਬਾਤ ਹੈ ਮਤਲਬ ਰੌਲੇ ਸਾਰੇ ਖਤ ਰੌਲੇ ਸਾਰੇ ਬੁਮਾਰੀਆਂ ਮੈਂ ਬੁਮਾਰੀਆਂ ਰੌਲੇ ਖਾਤਾ ਹੂੰ ਫੁਰੂਕੀ ਸਾਹਿਬ ਇਹ ਤਾਂ ਤਾਂ ਪ੍ਰਧਾਨ ਮੰਤਰੀ ਐਵੇਂ ਥੋੜੀ ਰੌਲਾ ਪਾ ਰਿਹਾ ਏਸੇ ਕਰਕੇ ਰੌਲਾ ਪਾ ਰਿਹਾ ਉਹਨੂੰ ਪਤਾ ਹੈ ਉਹ ਐਵੇਂ ਨਹੀਂ ਦੇਸਮ ਦੇਸਮ ਵਿੱਚ ਭੱਜਿਆ ਫਿਰਦਾ ਐਕਟਿਵ ਪੀਂਦਾ ਉਹ ਵੀ ਹੈ ਤਾਂ ਹੀ ਪੀਂਦਾ ਨਾ ਉਹ ਜੇ ਪੀਂਦਾ ਜਿਹੜਾ ਬੰਦਾ ਹੁਣ ਮੈਂ ਵੇਚਦਾ ਠੀਕ ਹੈ ਮੈਂ ਵੀ ਵਰਤ ਬਰਤਿਆ ਨਾ ਤੁਸੀਂ ਤੁਹਾਡਾ ਚਿਹਰਾ ਤੇ ਕਿੰਨੀ ਲਾਲੀ ਆਈ ਹੈ ਹੈਨਾ ਤੇ ਇਹ ਜਦੋਂ ਜਿਹੜਾ ਬੰਦਾ ਵਰਤਦਾ ਉਹਨੂੰ ਪਤਾ ਲੱਗ ਜਾਂਦਾ ਇੱਕ ਵਾਰ ਵਰਤ ਕੇ ਜਰੂਰ ਦੇਖੋ ਉਦੋਂ ਬਾਅਦ ਦੀਆਂ ਗੱਲਾਂ ਨੇ ਫਿਰ ਮੈਨੂੰ ਦੱਸਿਓ ਬਾਈ ਜੀ ਸਾਨੂੰ ਫਰਕ ਪਿਆ ਜਾਂ ਨਹੀਂ ਪਿਆ ਕੀ ਬੋਲਦਾ ਜੀ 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 ਬਹੁਤ ਬਹੁਤ ਸ਼ੁਕਰੀਆ ਅੱਛਾ ਕਿਸ ਵੇਲੇ ਇਨਟੇਕ ਕਿਸ ਵੇਲੇ ਕਰਨਾ ਹੁੰਦਾ ਇਹ ਸਵੇਰੇ ਖਾਲੀ ਪੇਟ ਖਾਲੀ ਪੇਟ ਸਵੇਰੇ ਖਾਲੀ ਪੇਟ ਇੱਕ ਗਲਾਸ ਚਮਚ ਦਾ ਇਹਦੇ ਗਲਾਸ ਨਾਰਮਲ ਪਾਣੀ ਚ ਲੈ ਲਓ ਖਾਲੀ ਪੇਟ ਇਹਨੂੰ ਸਿਪ ਸਿਪ ਕਰਕੇ ਪੀ ਲਓ ਇੱਕ ਘੰਟਾ ਕੁਝ ਖਾਣਾ ਪੀਣਾ ਨਹੀਂ ਇੱਕ ਘੰਟੇ ਬਾਅਦ ਤੁਸੀਂ ਜੋ ਮਰਜ਼ੀ ਖਾਓ ਇਹ ਦੇ ਨਜ਼ਾਰੇ ਦੇਖੋ ਭੁੱਖ ਦਾ ਬਹੁਤ ਛੇਤੀ ਲਾ ਲੈਂਦਾ ਜੀ ਘੰਟਾ ਦਾ ਬਹੁਤ ਔਖਾ ਬਹੁਤ ਔਖਾ ਲੰਘਦਾ ਘੰਟਾ ਪੀ ਕੇ ਦੇਖੋ ਤਾਂ ਲਓ ਤੁਸੀਂ ਪੀ ਕੇ ਦੇਖੋ ਹਾਂ ਜੀ ਸੋ ਅਸੀਂ ਟੈਸਟ ਕਰਕੇ ਵੀ ਤੁਹਾਨੂੰ ਦੱਸ ਦਨੇ ਜਿਹੜੇ ਨਵੇਂ ਜੁੜੇ ਦਰਸ਼ਕ ਨੇ ਸਾਡੇ ਨਾਲ ਟੈਸਟ ਦਾ ਵਾਕਈ ਬਹੁਤ ਵਧੀਆ ਰਹਿੰਦਾ ਜੀ ਇਹਦਾ ਹਮੇਸ਼ਾ ਜੀ ਟੈਸਟ ਬਹੁਤ ਜਬਰਦਸਤ ਟੈਸਟ ਹੈਗਾ ਮੈਂ ਸਵੇਰੇ ਇੱਕ ਢੱਕਣ ਵਰਕੇ ਪੀਣਾ ਮੈਂ ਤਾਂ ਚਮਚਾ ਵੀ ਨਹੀਂ ਮੈਂ ਢੱਕਣ ਵਰਕੇ ਪੀਣਾ ਹੈਗਾ ਇਹ ਨਿਯਾਰੇ ਕੁਸੂਰਨ ਸਾਰਾ ਦਿਨ ਐਕਟ ਕਰ ਰਹੀਦਾ ਹੈਗਾ ਹਾਂ ਉਹ ਜਿਹਨਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਜੀ ਬੈਠੇ ਬੈਠੇ ਸੌ ਜਾਂਦੇ ਨੇ ਮੈਂ ਇਹ ਕਹਿੰਦਾ ਤੁਸੀਂ ਮਾਨਸਿਕ ਤਣਾਅ ਆ ਜਿਹੜੇ ਉਹ ਮੈਂ ਇਹ ਕਹਿੰਦੇ ਪੀ ਕੇ ਦੇਖੋ ਤੁਸੀਂ ਇਹ ਚਾਰੋ ਦਿਨ ਸਿਰ ਤੇ ਚੁਸਤੀ ਫੁਸਤੀ ਨਾ ਰਹੇ ਬੰਦਾ ਭੱਜਣ ੱਠੇ ਫਿਰਦਾ ਰਹਿੰਦਾ ਹਾਂਜੀ ਬਹੁਤ ਬਹੁਤ ਸ਼ੁਕਰੀਆ ਰਾਜਵਿੰਦਰ ਜੀ ਸਾਰੀ ਗੱਲਬਾਤ ਕਰਨ ਵਾਸਤੇ ਸੋ ਇਹ ਤੁਸੀਂ ਦੇਖੋ ਇੱਕ ਪਾਸੇ 24 ਅਨਾਰ ਹੈਗੇ ਨੇ 24 ਅਨਾਰਾਂ ਦਾ ਜੂਸ ਹੋ ਗਿਆ ਅਸੀਂ ਇਹ ਕਹਿ ਲਈਏ ਤੇ 80 ਤਰ੍ਹਾਂ 80 ਔਲੇ ਹੋ ਗਏ ਤੇ ਕਿੱਥੇ ਇੱਕ ਚਮਚਾ ਜਿਹੜਾ ਇਸ ਲਦਾਖ ਦੀ 베ਰੀ ਦਾ ਸੀ ਬਖਤੌਨ ਦਾ ਤਾਂ ਇਹਦਾ ਅਸੀਂ ਕਹਿ ਲਈਏ ਕਿ ਇਹਦੇ ਮੁਕਾਬਲਾ ਫਿਰ ਵੀ ਨਹੀਂ ਕਰ ਸਕਦੇ ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰਦੋਗੇ ਜਿਨ੍ਹਾਂ ਲੋਕਾਂ ਨੂੰ ਅਸੀਂ ਕਹਿ ਲਈਏ ਕਿ ਜਿਹੜੇ ਪ੍ਰੋਬਲਮਸ ਹੈਗੀਆਂ ਨੇ ਰਾਜਵਿੰਦਰ ਜੀ ਨੇ ਗਿਣਾਈਆਂ ਨੇ ਔਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ 슈ਗਰ ਬੈਲੈਂਸ ਨਹੀਂ ਹੋ ਰਿਹਾ ਉਹਨਾਂ ਦਾ ਥਾਇਰੋਇਡ ਬੈਲੈਂਸ ਨਹੀਂ ਹੋ ਰਿਹਾ ਉਹਨਾਂ ਦੀ ਸਕਿਨ ਬੈਲੈਂਸ ਨਹੀਂ ਹੋ ਰਹੀ ਉਹਨਾਂ ਦੇ ਅੱਖਾਂ ਦੇ ਵਿੱਚ ਦਰਦ ਹੈ ਡਰਾਈਨੈਸ ਆਨ ਸ਼ੁਰੂ ਹੋ ਗਈ ਹੈ ਜਾਂ ਥਕਾਵਟ ਬਹੁਤ ਜ਼ਿਆਦਾ ਰਹਿੰਦੀ ਹੈ ਤਾ ਰਾਜਵਿੰਦਰ ਜੀ ਦਾ ਕਹਿਣਾ ਕਿ ਬੜਾ ਵਧੀਆ ਇਹਦੇ ਦਾ ਰਿਜ਼ਲਟ ਹੈਗਾ ਜਿਹੜਾ ਸਾਨੂੰ ਉਹ ਮਿਲ ਸਕਦਾ ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ رائے ਵੀ ਸਾਨੂੰ ਜ਼ਰੂਰ ਦਿਓ ਔਰ ਜਿਹੜੇ ਲੋਕਾਂ ਨੂੰ ਸੀ ਬਖਤੌਨ ਦਾ ਫਾਇਦਾ ਹੋਇਆ ਤੇ ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣ ਤਾਂ ਕਿ ਸਾਡੀ ਤੇ ਰਾਜਵਿੰਦਰ ਸਾਹਿਬ ਦੀ ਜਿਹੜੀ ਹੌਂਸਲਾ ਅਫਜ਼ਾਈ ਹੈ ਉਹ ਜ਼ਰੂਰ ਹੋ ਸਕੇ ਧੰਨਵਾਦ